ਭਾਵੇਂ ਵੱਡੇ ਵੱਡੇ ਰਾਜੇ, ਮਹਾਰਾਜੇ, ਯੋਧੇ, ਮਹਾਬਲ ਸੂਰ ਹੋਏ। ਕੁੰਭ ਅਕੁੰਭ ਕੇ ਜੀਤ ਸਭੇ ਜਿਨ ਸਾਤੋ ਸਿੰਧ ਹਥਿਆਰ ਪਖਾਰੇ। ਜੋ ਜੋ ਹੁਤੇ ਸੋ ਅਕਟੇ ਵਿਕਟੇ, ਕਟੇ ਕਾਲ ਕਿਰਪਾਨ ਕੇ ਮਾਰੇ। ਕੁੰਭ ਅਕੁੰਭ ਦੋ ਰਾਖਸ਼ ਜਿਨ੍ਹਾਂ ਨੇ ਸਾਰੇ ਸੰਸਾਰ ਨੂੰ, ਦੇਵੀ ਦੇਵਤਿਆਂ ਨੂੰ, ਸਭ ਨੂੰ ਫਤਿਹ ਕਰ ਲਏ ਹੈ ਕਿ ਦੋਨਾਂ ਦੇ ਵਿੱਚ ਤਾਕਤਾਂ ਪਾਵਰਾਂ ਇੰਨੀਆਂ ਸੀ ਕਿ ਜਦੋਂ ਉਹਨਾਂ ਨੇ ਆਪਣੇ ਹਥਿਆਰ ਜੋ ਖੂਨ ਨਾਲ ਲਿਬੜੇ ਸਨ ਧੋਤੇ, ਤੇ ਸਤਿਗੁਰੂ ਪਾਤਸ਼ਾਹ ਦਸੋਂ ਮਹਾਰਾਜ ਬਚਨ ਕਰਦੇ ਹਨ, ਸਾਤੋਂ ਸਿੰਧ ਹਥਿਆਰ ਪਖਾਰੇ। ਕਹਿੰਦੇ ਉਹਨਾਂ ਦੇ ਹਥਿਆਰ ਜਦੋਂ ਧੋਤੇ ਗਏ, ਸੱਤਾਂ ਸਮੁੰਦਰਾਂ ਦਾ ਪਾਣੀ ਲਾਲ ਹੋ ਗਿਆ। ਬਹੁਤ ਤਾਕਤਵਰ ਸੀ ਕਿ ਮਨੁੱਖ ਜਿੰਨਾ ਵੀ ਮਰਜ਼ੀ ਤਾਕਤਵਰ ਹੈ, ਅਮੀਰ ਹੈ, ਪਰ ਸਵਾਸਾਂ ਦੀ ਜੋ ਪੂੰਜੀ ਹੈ ਨਾ, ਇਹ ਆਪਣੇ ਜ਼ੋਰ ਨਾਲ ਨਹੀਂ ਰੋਕ ਸਕਦਾ। ਕਿ ਐਸੇ ਐਸੇ ਲੋਕ ਹੋਏ ਹਨ, ਐਸੇ ਐਸੀਆਂ ਸ਼ਕਤੀਆਂ ਧਰਤੀ ਤੇ ਹੋਈਆਂ ਹਨ। ਭਾਵੇਂ ਗੁਜ਼ਰੇ ਇਤਿਹਾਸ ਦੀ ਗੱਲ ਕਰੀਏ, ਜੋ ਸਾਡੀਆਂ ਅੱਖਾਂ ਸਾਹਮਣੇ ਨਹੀਂ ਹੋਇਆ, ਪਰ ਅਸੀਂ ਸੁਣਿਆ, ਗ੍ਰੰਥਾਂ ਤੋਂ ਸੁਣਿਆ, ਗ੍ਰੰਥਾਂ ਤੋਂ ਪੜ੍ਹਿਆ, ਵਿਦਵਾਨਾਂ ਤੋਂ ਸੁਣਿਆ, ਪਰ ਕੁਝ ਐਸਾ ਵੀ ਹੈ ਜੋ ਸਾਡੇ ਸਾਹਮਣੇ ਅੱਖਾਂ ਦੇ ਸਾਹਮਣੇ ਬੀਤ ਜਾਂਦਾ, ਜੋ ਗੁਜ਼ਰ ਜਾਂਦਾ, ਕਿ ਐਸੇ ਐਸੇ ਲੋਕ ਸਨ ਜਿਨ੍ਹਾਂ ਦੀ ਤਾਕਤ ਦਾ ਲੋਹਾ ਅੱਜ ਵੀ ਦੁਨੀਆ ਮੰਨਦੀ ਹੈ। ਭਾਵੇਂ ਉਹ ਜਿੰਨੇ ਮਰਜ਼ੀ ਤਕੜੇ ਹੋਣ, ਧਨਵਾਨ ਹੋਣ, ਜੋ ਜੋ ਹੋਤੇ ਸੋ ਅਕਟੇ ਵਿਕਟੇ ਕਟੇ ਕਾਲ ਕਿਰਪਾਨ ਕੇ ਮਾਰੇ। ਕਿ ਉਸ ਕਾਲ ਦੇ ਅਧੀਨ ਉਹਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਹੈ। ਜਦੋਂ ਉਹਦਾ ਤੇਰਾ ਲੇਖਾ ਜੋਖਾ ਖਤਮ, ਉਹ ਸਿਰਫ ਇੰਤਜ਼ਾਰ ਤੇ ਬੈਠਾ ਹੈ ਕਾਲ, ਕਿਉਂਕਿ ਉਹ ਵਾਹਿਗੁਰੂ ਦੇ ਨਾਲ ਟੱਕਰ ਨਹੀਂ ਲੈਂਦਾ। ਕਾਲ ਹੈ ਪਰ ਅਕਾਲ ਦੇ ਅਧੀਨ ਹੈ। ਕਾਲਾਨ ਕਾਲ ਪਰਮਾਤਮਾ, ਜਿਹਦੇ ਅੰਦਰ ਕਾਲ ਵੀ ਆਉਂਦਾ, ਸਾਰੀ ਸ੍ਰਿਸ਼ਟੀ ਕਾਲ ਦੇ ਅਧੀਨ ਹੈ, ਪਰ ਵਾਹਿਗੁਰੂ ਇਸ ਤੋਂ ਉੱਪਰ ਹੈ।
ਉਲਟਾ ਅਕਾਲ ਦੇ ਅਧੀਨ ਕਾਲ ਹੈ। ਇਹ ਵਾਹਿਗੁਰੂ ਦੇ ਅਧੀਨ ਹੈ ਕਾਲ, ਉਹ ਕੁਝ ਵੀ ਕਰ ਸਕਦਾ, ਕੁਝ ਵੀ ਰੋਕ ਸਕਦਾ। ਪਰ ਜੋ ਸਾਰੀ ਸ੍ਰਿਸ਼ਟੀ ਹੈ ਵਾਹਿਗੁਰੂ ਨੇ ਕਾਲ ਨੂੰ ਦਿੱਤੀ ਹੋਈ ਹੈ ਸੰਭਾਲ ਕੇ, ਲੈ ਬਈ। ਪਰ ਕਾਲ ਨੇ ਵੀ ਤਾਂ ਸਾਹਮਣੇ ਉਹ ਲਿਖਿਆ ਦੇਖਣਾ ਹੁੰਦਾ ਹੈ ਕਿ ਇਹਦੇ ਸਵਾਸ ਕਿੰਨੇ ਹੈ, ਇਹਦਾ ਸਮਾਂ ਕਿੰਨਾ ਇਸ ਧਰਤੀ ਦੇ ਉੱਤੇ। ਹਰ ਚੀਜ਼ ਨੂੰ ਉਸਨੇ ਦੇਖਣਾ ਹੁੰਦਾ, ਪਰਖਣਾ ਹੁੰਦਾ। ਜਦੋਂ ਸੰਪੂਰਨ ਹੋ ਗਈ ਹੈ, ਫਿਰ ਕਿਸੇ ਨੂੰ ਪੁੱਛਣਾ ਨਹੀਂ ਹੈ, ਕਿਸੇ ਨੂੰ ਸਲਾਹ ਨਹੀਂ ਲੈਣੀ, ਫਿਰ ਤਾਕਤ ਨਹੀਂ ਦੇਖਣੀ, ਪਾਵਰ ਨਹੀਂ ਦੇਖਣੀ ਕਿੰਨਾ ਤੂੰ ਤਾਕਤਵਰ ਹੈ। ਫਿਰ ਤਾਂ ਆਈ ਨਾ ਮੇਟਣ ਕੋ ਸਮਰੱਥ। ਇੰਨਾ ਕੁ ਸਾਨੂੰ ਹਰ ਇੱਕ ਨੂੰ ਧਿਆਨ ਹੁੰਦਾ ਹੈ, ਪਰ ਅਸੀਂ ਵਿਸਾਰ ਦਿੰਦੇ ਹਾਂ ਕਿ ਅਸੀਂ ਇਸ ਸੰਸਾਰ ਦੇ ਮੋਹ ਮਮਤਾ ਦੇ ਵਿੱਚ, ਇਹਦੇ ਵਿੱਚ ਫਸੀ ਐਸੇ ਹੈ। ਜਿਸ ਤਰ੍ਹਾਂ ਮਛਲੀ ਜਾਲ ਫਸਦੀ ਹੈ, ਮਾਸ ਨੂੰ ਦੇਖ ਕੇ ਫਸ ਜਾਂਦੀ ਹੈ। ਪਤਾ ਹੈ ਉਸ ਨੂੰ ਕਿ ਮੇਰੀ ਮੌਤ ਵੀ ਹੋ ਸਕਦੀ ਹੈ, ਕਿ ਜੇ ਇਸ ਨੂੰ ਖਾਣ ਦੀ ਕੋਸ਼ਿਸ਼ ਫਿਰ ਵੀ ਖਾਂਦੀ ਹੈ ਤੇ ਫਸ ਜਾਂਦੀ ਹੈ ਭਾਈ। ਉਸੇ ਤਰ੍ਹਾਂ ਇਹ ਮਨੁੱਖ ਹੈ, ਇਸ ਨੂੰ ਪਤਾ ਸੰਸਾਰ ਝੂਠਾ ਹੈ, ਸਭ ਨੂੰ ਪਤਾ ਹੈ, ਸਭ ਨੂੰ ਪਤਾ ਹੈ ਕਿ ਮੈਂ ਸੰਸਾਰ ਤੋਂ ਜਾਣਾ ਹੈ। ਸਾਡੇ ਵੱਡ ਵਡੇਰੇ ਨਹੀਂ ਰੁਕੇ, ਅਸੀਂ ਕਿੱਥੋਂ ਰੁਕਾਂਗੇ? ਹੁਣ ਇੰਨਾ ਕੁ ਸਭ ਨੂੰ ਪਤਾ ਹੁੰਦਾ ਹੈ, ਪਰ ਫਿਰ ਵੀ ਇਨਸਾਨ ਭਗਤੀ ਤੋਂ ਹੀਣ ਹੈ। ਜਿਸ ਬਾਤ ਸਤਿਗੁਰੂ ਪਾਤਸ਼ਾਹ ਕਹਿੰਦੇ, ਭਗਤ ਹੀਣ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਕਹਿੰਦੇ ਗੁਰੂ ਦੀ ਸੇਵਾ ਨਹੀਂ ਕੀਤੀ, ਗੁਰੂ ਦੇ ਮਾਰਗ ਤੇ ਨਹੀਂ ਚੱਲੇ। ਗੁਰੂ ਦੀ ਸੇਵਾ ਗੁਰੂ ਦੇ ਮਾਰਗ ਤੇ ਹੀ ਚੱਲਣਾ ਹੁੰਦਾ ਹੈ। ਇਹ ਨਹੀਂ ਕਿ ਗੁਰੂ ਗੁਰੂ ਹੁਣ ਸਾਡਾ ਕੌਣ ਹੈ, ਸ਼ਬਦ ਹੈ। ਇਸ ਸ਼ਬਦ ਨੂੰ ਗੁਰੂ ਬਣਾ ਕੇ ਸਾਡੇ ਸਾਹਮਣੇ ਪ੍ਰਤੱਖ ਖੜੇ ਕਰ ਦਿੱਤਾ ਹੈ। ਦੇਹੀ ਦਾ ਕੋਈ ਮਿਲਾਪ ਨਹੀਂ ਹੈ। ਪਰ ਮਨੁੱਖ ਅੱਜ ਵੀ ਦੇਹੀਆਂ ਦੇ ਨਾਲ ਜੁੜਿਆ ਹੋਇਆ ਹੈ ਕਿ ਜੇ ਕਹਿ ਦਈਏ ਕੋਈ ਇੱਕ ਦੋ ਪਰਸੈਂਟੇਜ ਵਿੱਚੋਂ ਕੱਢ ਦਈਏ ਨਾ, ਉਹੀ ਕੇਵਲ ਤੋਂ ਕੇਵਲ ਸੱਚੇ ਸ਼ਬਦ ਨਾਲ ਜੁੜੇ ਹੋਏ ਹੈ। ਬਾਕੀ ਸੰਸਾਰ ਸੰਸਾਰ ਹੈ ਨਾ, ਇਹਨੂੰ ਰੱਬ ਦੀ ਭਗਤੀ, ਭਜਨ ਜਾਂ ਮੋਕਸ਼ ਮੁਕਤੀ ਦੀ ਗੱਲ ਕਰੀਏ ਨਾ, ਇਹਦੇ ਵੱਲ ਇਹਦਾ ਧਿਆਨ ਨਹੀਂ ਹੈ। ਇਹਨੂੰ ਸਿਰਫ ਕੇਵਲ ਤੋਂ ਕੇਵਲ ਦਿਖਦੇ ਆ ਸੰਸਾਰ ਦੇ ਕੰਮ ਕਾਜ।
ਇਸ ਗੁਰਦੁਆਰੇ ਮੱਥਾ ਨਹੀਂ ਟੇਕਣਾ, ਉਸ ਗੁਰਦੁਆਰੇ ਮੱਥਾ ਟੇਕਣਾ, ਉੱਥੇ ਸਾਡੀਆਂ ਮਨੋਕਾਮਨਾ ਪੂਰਨ ਹੋਣਗੀਆਂ। ਦੋਨਾਂ ਥਾਵਾਂ ਤੇ ਕੌਣ ਹੈ? ਸਰਵ ਸ਼ਕਤੀਮਾਨ ਅਕਾਲ ਪੁਰਖ ਦੋਨਾਂ ਜਗ੍ਹਾ ਤੇ ਹੀ ਹੈ। ਦੋਨਾਂ ਜਗ੍ਹਾ ਤੇ ਉਹਦਾ ਪ੍ਰਕਾਸ਼ ਹੈ, ਦੋਨਾਂ ਜਗ੍ਹਾ ਤੇ ਉੱਤੇ ਇੱਕੋ ਹੀ ਗਿਆਨ ਹੈ, ਏਕਾ ਬਾਣੀ ਇੱਕ ਗੁਰ। ਕਿ ਦੋਨਾਂ ਜਗ੍ਹਾ ਤੇ ਜੋ ਗ੍ਰੰਥ ਸਾਹਿਬ ਪ੍ਰਕਾਸ਼ ਨੇ, ਦੋਨਾਂ ਦੀ ਬਾਣੀ ਵਿੱਚ ਰੱਤੀ ਭਰ ਵੀ ਕੋਈ ਫਰਕ ਨਹੀਂ ਹੈ। ਪਰ ਮਨੁੱਖ ਦੇ ਮਨ 'ਚ ਫਰਕ ਹੈ ਕਿ ਮਨੁੱਖ ਸੋਚਦਾ ਹੈ, ਅੱਛਾ ਮੱਥਾ ਉਹ ਕਿਤੇ ਵੀ ਟੇਕ ਲਵੇ, ਉਹਦਾ ਕੁਛ ਨਹੀਂ ਬਣਨਾ। ਤੇ ਜਦੋਂ ਕਿਤੇ ਮੰਨ ਲਈ ਗੱਲ, ਗੱਲ ਮੰਨਣ ਤੇ ਆਉਂਦੀ ਹੈ ਕਿ ਜੋ ਗੁਰੂ ਹੁੰਦਾ ਹੈ ਉਹ ਗਿਆਨ ਦਿੰਦਾ ਹੈ। ਗੁਰੂ ਨਾਨਕ ਸਾਹਿਬ ਪੰਜ ਭੂਤਕ ਸਰੀਰ ਸਨ, ਉਦੋਂ ਵੀ ਇੱਕ ਓੰਕਾਰ ਦੀ ਗੱਲ ਕੀਤੀ ਹੈ। ਸਰੀਰ ਤਿਆਗਤਾ ਛੱਡ ਦਿੱਤਾ, ਆਪਣਾ ਬੋਲ ਸ਼ਬਦ ਦੇ ਰੂਪ ਵਿੱਚ ਆ ਗਿਆ। ਭਾਵ ਉਹੀ ਸ਼ਬਦ ਜਿਹੜਾ ਮੁਖ ਤੋਂ ਬੋਲਿਆ ਜਾਂਦਾ ਸੀ, ਅੱਜ ਲਿਖਿਆ ਅਸੀਂ ਪੜ੍ਹਦੇ ਹਾਂ, ਗੱਲ ਇੱਕੋ ਹੀ ਹੈ, ਗੁਰੂ ਨਾਨਕ ਹੀ ਹੈ। ਕਿ ਗੁਰੂ ਨਾਨਕ ਸਾਹਿਬ ਦਾ ਸ਼ਬਦ ਗੁਰਮੂਰਤ ਗੁਰ ਸ਼ਬਦ ਹੈ। ਹੁਣ ਮਨੁੱਖ ਸੋਚਦਾ ਪਤਾ ਨਹੀਂ ਮੇਰੇ ਧਿਆਇਆ ਕਿ ਮੈਂ ਪਤਾ ਨਹੀਂ ਧਿਆ ਲੂੰਗਾ ਗੁਰੂ ਨਾਨਕ ਸਾਹਿਬ ਨੂੰ, ਮੇਰੇ ਕੋਲ ਆ ਜਾਣਗੇ, ਜਾਂ ਮੈਂ ਸੁਖਮਨੀ ਸਾਹਿਬ ਦੋ ਤਿੰਨ ਵਾਰ ਵੱਧ ਕਰ ਦੂੰ, ਪੰਚਮ ਪਾਤਸ਼ਾਹ ਆ ਜਾਣਗੇ, ਜਾਂ ਹੋ ਸਕਦਾ ਹੈ ਕਿ ਮੈਂ ਭਾਈ ਸਰੀਰ ਤੇ ਕਕਾਰ ਵੱਡੇ ਪਹਿਨ ਲਵਾਂ, ਮੈਂ ਸੱਚ ਤੱਜ ਵੱਧ ਲਵਾਂ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਖ ਕੇ ਆ ਜਾਣ। ਤਿੰਨਾਂ ਚੋਂ ਕਿਸੇ ਨੇ ਨਹੀਂ ਆਉਣਾ, ਜਿਹਨੂੰ ਮਰਜ਼ੀ ਧਿਆ ਲਓ। ਤੁਹਾਡੇ ਮਨਾਂ ਦੇ ਵਿੱਚ ਵਹਿਮ ਕਿਹਨਾਂ ਨੇ ਪਾਇਆ ਕਿ ਜਿਨ੍ਹਾਂ ਦੇ ਦਰਾਂ ਤੇ ਜਾ ਕੇ ਦੇਹ ਧਾਰੀਆਂ ਤੁਸੀਂ ਬੈਠਦੇ ਹੋ ਕਿ ਦੁਨੀਆ ਅੱਖਾਂ ਮੀਚ ਕੇ ਚੱਲਦੀ ਜਾ ਰਹੀ ਹੈ, ਚੱਲਦੀ ਜਾ ਰਹੀ ਹੈ, ਪਰਮਾਰਥ ਨਾ ਸੰਭਾਲ, ਦੇਖੋ ਜਗਤ ਕੀ ਮੂਰਤ। ਪਰਮਾਰਥ ਦਾ ਮਾਰਗ ਨਹੀਂ ਪਤਾ, ਕੇਵਲ ਤੋਂ ਕੇਵਲ ਪਤਾ ਲੱਗੇ ਸੀ ਸਾਨੂੰ ਕਿ ਸਾਡੇ ਸਰੀਰ ਦੇ ਦੁੱਖ ਕਿਵੇਂ ਟੁੱਟਣਗੇ, ਕਿੱਥੇ ਟੁੱਟਦੇ ਆ, ਕਿੱਥੇ ਅਰਦਾਸ ਕਰਨੀ ਹੈ, ਕਿੱਥੇ ਕਾਰੋਬਾਰ ਚੱਲਣਗੇ। ਹੁਣ ਪਾਠ ਚੱਲ ਰਿਹਾ ਇੱਕ ਚੁਪਹਿਰਾ ਹੈ, ਗੁਰਬਾਣੀ ਹੈ, ਕੋਈ ਕਿੰਤੂ ਪਰੰਤੂ ਨਹੀਂ, ਗੁਰਬਾਣੀ ਪੜ੍ਹਦੇ ਆ, ਪਰ ਗੁਰਬਾਣੀ ਦਾ ਜੋ ਮਨੋਰਥ ਹੈ ਉਹ ਤੋਂ ਪਲਟਾ ਦਿੱਤਾ ਨਾ, ਭਟਕ ਦਿੱਤਾ। ਕਈ ਵਾਰ ਉੱਤੇ ਦਿਖਾ ਦੇਣਗੇ, ਸੰਗਤ ਕੋਈ ਖੜੀ ਹੈ, ਮੇਰਾ ਵਾਹਿਗੁਰੂ ਨੇ ਕਰੋੜਾਂ ਦਾ ਕਰਜ਼ਾ ਲਾਹ ਦਿੱਤਾ ਬਾਬਾ ਦੀਪ ਸਿੰਘ ਜੀ ਨੇ।
ਜੇ ਭਾਈ ਤੂੰ ਕਰਜ਼ਾ ਲਾਹ ਦਿੱਤਾ, ਮੋੜਿਆ ਨਹੀਂ, ਠੱਗਾ ਠੋਰੀਆਂ ਕੀਤੀਆਂ, ਤੇ ਕਰਜ਼ਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹ ਲਾਹੁਣਗੇ ਕਿ ਜਿਹੜਾ ਤੂੰ ਠੱਗਾ ਠੋਰੀਆਂ ਇਕੱਠੀਆਂ ਕਰਕੇ ਜੋ ਹਾਸਲ ਕੀਤਾ, ਮੇਰਾ ਕਾਰੋਬਾਰ ਚੱਲ ਪਿਆ, ਮੇਰਾ ਬਿਜ਼ਨਸ ਚੱਲ ਪਿਆ, ਹੋਰ ਚੱਲ ਗਿਆ। ਤੇ ਫਿਰ ਕਹਿਣਗੇ ਜੀ ਆਹ ਜੋਤ ਜਗਦੀ ਹੈ, ਇਹਦਾ ਨਾ ਜੋ ਪ੍ਰਕਾਸ਼ ਹੁੰਦੀ ਤਾਂ ਖੈਰ ਪੁਰਾਣੇ ਸਮੇਂ ਦੀ ਲਾਈਟ ਹੁੰਦੀ ਸੀ ਉਹ, ਔਰ ਉਸ ਨੂੰ ਅਸੀਂ ਕਨਵਰਟ ਕਰ ਲਿਆ, ਇੱਕ ਧਾਰਮਿਕ ਦਾਇਰੇ ਵਿੱਚ ਲਿਆਂਦਾ ਕਿ ਸ਼ਾਇਦ ਇਹਦੇ ਨਾਲ ਅਸੀਂ ਲਾਵਾਂਗੇ ਕਿ ਆਮ ਵੀ ਆਪਾਂ ਅਗਰਬੱਤੀ ਲਾ ਕੇ ਧੂਪ, ਚਲੋ ਅਗਰਬੱਤੀ ਸੁਗੰਧੀ ਵਾਸਤੇ ਹੈ, ਪ੍ਰਕਾਸ਼ ਵਾਸਤੇ ਅਸੀਂ ਕੋਈ ਇਸਤੇਮਾਲ ਕਰ ਸਕਦੇ ਹਾਂ। ਚਲੋ ਬਈ ਨਹੀਂ ਬਲਬ ਨਹੀਂ ਹੈ, ਲਾਈਟ ਨਹੀਂ ਹੈ, ਇਲੈਕਟ੍ਰਿਸਿਟੀ ਨਹੀਂ ਹੈ, ਫਿਰ ਕਰਦਿਆਂ ਕਰਦੇ ਫਿਰ ਅੱਜ ਨੇ ਵੀ ਚਲੋ ਦੀਵਾ ਲਾਇਆ ਘਿਓ ਦਾ, ਸੁਗੰਧੀ ਆਏਗੀ, ਮਿੱਟੀ ਦਾ ਤੇਲ ਅਸੀਂ ਲਾਉਂਦੇ ਪਏ, ਗਲੇ ਨਹੀਂ ਚੜ੍ਹਦਾ। ਇਹੀ ਪੁਰਾਤਨ ਸੀ, ਉਦੋਂ ਇਹ ਲਾਈਟਾਂ ਨਹੀਂ ਹੁੰਦੀਆਂ ਸੀ, ਉਹ ਤਾਂ ਆਪਾਂ ਵੀ ਦੇਖੀਆਂ ਪਈ, ਆਪਣੇ ਕੋਲ ਲਾਈਟਾਂ ਨਾਲ ਹੀ ਆ ਗਈਆਂ ਸੀਗੀਆਂ। ਵੱਡੀ ਉਮਰ ਜਿਨ੍ਹਾਂ ਦੀ ਹੈ ਸਭ ਨੂੰ ਪਤਾ ਹੈ, ਇਹ ਤਾਂ ਅੱਜ ਦੇ ਨੂੰ ਪਤਾ ਮੀਟਰ ਲੱਗੇ ਮਿਲਦੇ ਆ, ਏਸੀ ਲੱਗੇ ਮਿਲਦੇ ਆ, ਪਰ ਇਹ ਤੋਂ ਪਹਿਲਾਂ ਵਾਲੇ ਜਿਨ੍ਹਾਂ ਨੇ ਜੀਵਨ ਦੇਖਿਆ ਹੋਇਆ ਵਾ, ਇਹ ਭਾਈ ਕਈ ਕਈ ਘਰਾਂ ਦੇ ਵਿੱਚ ਲਾਈਟ ਨਹੀਂ ਹੁੰਦੀ ਸੀਗੀ, ਇੱਧਰ ਉੱਧਰੋਂ ਕੁੰਡੀਆਂ ਲਾਉਣੀਆਂ, ਮੰਗਣੀਆਂ, ਕਿਤੇ ਸੌ ਰੁਪਇਆ ਕਿਤੇ ਪੰਜਾਹ ਰੁਪਏ ਏਦਾਂ ਕਰਾ ਮਹੀਨੇ ਦਾ ਬਿੱਲ ਦਿੰਦੇ ਹੁੰਦੇ ਸੀ। ਇਹ ਵੀ ਸਮੇਂ ਸੀ, ਲਾਈਟ ਦਾ ਉਚੇਨਾ ਉਚੁੱਚਾ ਪ੍ਰਬੰਧ ਨਹੀਂ ਸੀ। ਦੇਖਿਆ ਵੀ ਇਹ ਤਾਂ ਜਦੋਂ ਮਿੱਟੀ ਦੇ ਤੇਲ ਦੇ ਲਾਏ ਦੀਵੇ ਜਾਂ ਹੋਰ ਲਾਏ, ਇਹਨਾਂ ਤਾਂ ਗਲਾ ਖਰਾਬ ਹੁੰਦਾ, ਧੂੰਆਂ ਚੜ੍ਹਦਾ ਹੈ। ਕਰਦਿਆਂ ਕਰਾਉਂਦਿਆਂ ਗੱਲ ਆ ਗਈ ਦੇਸੀ ਘਿਓ ਦੇ ਉੱਤੇ। ਅੱਛਾ, ਉਦੋਂ ਦੀ ਲੱਗਦੀ ਆ ਰਹੀ ਹੈ, ਕਿੰਨੇ ਇੰਨੇ ਵਹਿਮ ਭਰਮ ਨੇ, ਇੱਕ ਜੋਤ ਦੀ ਗੱਲ ਕੀ ਕਰੀਏ। ਦਰਵਾਜ਼ਿਆਂ 'ਚ ਆਪਾਂ ਤੇਲ ਚੋਂਦੇ ਹਾਂ, ਕੋਈ ਪੁੱਛ ਦੱਸ ਸਕਦਾ ਕਿ ਕਿਉਂ ਚੋਂਦੇ ਆ? ਬਸ ਕੋਈ ਘਰੋਂ ਚੱਲਿਆ, ਘਰੇ ਕੋਈ ਆਇਆ ਨਵਾਂ ਮਹਿਮਾਨ, ਰੁਕ ਜਾ ਰੁਕ ਜਾ ਤੇਲ ਚੋਂਦੇ। ਕੋਈ ਇਹ ਮਰਿਆਦਾ ਧਾਰਮਿਕ ਨਹੀਂ ਹੈ। ਇਹ ਪੁਰਾਣੇ ਸਮਿਆਂ ਦੇ ਵਿੱਚ ਜੋ ਦਰਵਾਜ਼ੇ ਲੱਕੜ ਦੇ ਵਾਹਵਾ ਭਾਰੇ ਹੁੰਦੇ ਸੀ, ਹੁਣ ਤੁਸੀਂ ਕਿੱਥੋਂ ਦੇਖਿਆ, ਹੁਣ ਤਾਂ ਪਲਾਈਆਂ ਲੱਗੀਆਂ ਭਾਈ। ਹੁਣ ਉਹ ਦਰਵਾਜ਼ੇ ਅੱਜ ਵਾਂਗ ਨਹੀਂ ਫਿੱਟ ਹੁੰਦੇ ਸੀ ਕਿ ਉਹਦੇ ਥੱਲੇ ਕੁਛ ਨਾ ਕੁਛ ਏਦਾਂ ਜਗਾ ਲੈਂਦੇ ਕਿ ਜਿੱਥੇ ਉਹ ਦਰਵਾਜ਼ਾ ਘੁੰਮੇ, ਕਿ ਇਸ ਤਰ੍ਹਾਂ ਦੇ ਦਰਵਾਜ਼ੇ ਹੁੰਦੇ ਸੀਗੇ। ਕਿਤੇ ਕਿਤੇ ਹੁਣ ਵੀ ਮਿਲ ਜਾਂਦੇ ਆ ਕਿ ਦਰਵਾਜ਼ਾ ਚੂੰ ਚਾਂ ਜੀ ਨਾ ਕਰੇ, ਇਸ ਕਰਕੇ ਉਹਨਾਂ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਦਿੰਦੇ ਹੁੰਦੇ ਸੀ। ਉਹ ਕਰਦਿਆਂ ਕਰਦਿਆਂ ਹੌਲੀ ਹੌਲੀ ਉਹ ਧਾਰਮਿਕ ਰੰਗ ਦੇ ਵਿੱਚ ਆ ਗਿਆ, ਵਹਿਮ ਭਰਮ ਭੁਲੇਖਿਆਂ 'ਚ ਆ ਗਿਆ। ਇਸ ਤਰ੍ਹਾਂ ਅਨੇਕਾਂ ਨੇ ਐਸੀਆਂ ਕਿ ਐਸੀਆਂ ਅਨੇਕਾਂ ਹੀ ਗਤੀਵਿਧੀਆਂ ਨੇ ਜੋ ਸਾਨੂੰ ਭਰਮ ਭੁਲੇਖੇ ਵਿੱਚ ਪਾਈ ਬੈਠੀਆਂ ਨੇ। ਉਸੇ ਤਰ੍ਹਾਂ ਹੀ ਇਹ ਜੋਤ ਵਾਲਾ ਕੰਮ ਹੈ। ਕਹਿਣਗੇ ਜੀ ਇੱਥੇ ਜੋਤ ਤੇ ਤੁਸੀਂ ਅੱਖਾਂ ਨੂੰ ਲਾ ਲਓ, ਅੱਖਾਂ ਦੀ ਜੋ ਤੁਹਾਡੀ ਰੋਸ਼ਨੀ ਠੀਕ ਹੋ ਜਾਏਗੀ। ਤੇ ਭਾਈ ਜੇ ਏਦਾਂ ਠੀਕ ਹੁੰਦੀ ਹੋਵੇ ਤਾਂ ਸਾਰਿਆਂ ਦੀ ਐਨਕਾਂ ਲੈ ਜਾਣ।
ਕਹਿੰਦੇ ਜੀ ਇਹ ਘਿਓ ਧੁੰਨੀ ਤੇ ਮਲ ਲਓ। ਉਹ ਤਾਂ ਚਲੋ ਆਪਾਂ ਵੈਸੇ ਵੀ ਜਦੋਂ ਕੋਈ ਪੇਟ ਖਰਾਬ ਹੁੰਦਾ ਵਾ, ਕੋਈ ਗੱਲਬਾਤ ਹੁੰਦੀ ਆਪਾਂ ਕਹਿੰਦੇ ਚਲੋ ਮਲਾ ਲਈਏ ਵੀ ਠੀਕ ਹੋ ਜਾਏ, ਨਰਮ ਹੋ ਜਾਊਗਾ। ਇਹ ਤਾਂ ਹੋ ਗਈ ਇੱਕ ਵਿਗਿਆਨਕ ਪ੍ਰਕਿਰਿਆ, ਪਰ ਧਾਰਮਿਕ ਤੌਰ ਤੇ ਥੋੜ੍ਹਾ ਠੀਕ ਹੋਣਾ। ਜਿਹੜੇ ਸਲਾਹਾਂ ਦਿੰਦੇ ਆ ਉਹਨਾਂ ਨੇ ਆਪ ਵੱਡੇ ਵੱਡੇ ਹਸਪੀਟਲ ਖੋਲ੍ਹੇ ਹੋਏ ਆ। ਪੁੱਛੋ ਭਾਈ ਤੁਸੀਂ ਕਿਉਂ ਖੋਲ੍ਹੇ ਹੋਏ ਆ? ਜਦੋਂ ਸਾਰੀਆਂ ਦਵਾਈਆਂ ਇੱਥੇ ਨੇ ਤਰੀਕੇ ਆ, ਜੋਤ ਨੂੰ ਹੱਥ ਲਾਇਆ ਨਿਗਾਹ ਠੀਕ ਹੋ ਜਾਂਦੀ ਹੈ, ਪੇਟ ਠੀਕ ਹੁੰਦਾ, ਸਿਰ ਦੁਖਦਾ ਸਿਰ ਠੀਕ ਹੋ ਜਾਂਦਾ, ਫਿਰ ਬਿਮਾਰੀ ਕਿਹੜੀ ਹੈਗੀ ਹੈ? ਵੀ ਇਹ ਬਾਬੇ ਕੋਲ ਕੈਂਸਰ ਦਾ ਇਲਾਜ ਨਹੀਂ ਹੈ ਜਾਂ ਹੋਰ ਪੱਥਰੀ ਦਾ ਇਲਾਜ ਨਹੀਂ ਹੈ, ਬਸ ਦੋ ਚਾਰ ਦਵਾਈਆਂ ਬਾਬਾ ਜਾਣਦਾ ਹੈ। ਪਰ ਇੱਥੇ ਸਤਿਗੁਰੂ ਪਾਤਸ਼ਾਹ ਕਹਿੰਦੇ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਦੇ ਮੁਖ ਔਖਦ ਕਾਟੇ ਜਮ ਕੀ ਫੰਦਾ। ਸਭ ਤੋਂ ਵੱਡਾ ਰੋਗ ਪਤਾ ਕੀ ਹੈ? ਆ ਜਨਮ ਮਰਨ ਦਾ ਰੋਗ ਹੈ। ਇਹ ਵਾਰ-ਵਾਰ ਜੰਮਣਾ, ਵਾਰ-ਵਾਰ ਮਰਨਾ, ਇਹ ਸਭ ਤੋਂ ਵੱਡਾ ਰੋਗ ਹੈ। ਇਹੀ ਰੋਗ ਤਾਂ ਮੇਰਾ ਸਤਿਗੁਰ ਕੱਢਦਾ ਹੈ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਦੇਵੇ ਮੁਖ ਔਖਦ ਕਾਟੇ ਜਮ ਕੀ ਫੰਦਾ। ਪਾ ਇਸ ਤਰੀਕੇ ਨਾਲ ਹੀ ਗੁਰੂ ਦੇ ਕੋਲ ਜਾਂਦੇ। ਅਸੀਂ ਜਾਣਾ ਹੈ, ਸਾਡਾ ਕੰਮ ਬਣ ਜਾਵੇ, ਬੱਚਿਆਂ ਦੇ ਵਿਆਹ ਹੋ ਜਾਣ, ਉੱਥੇ ਜੀ ਆਹ ਕੱਪੜਾ ਚੜਾ ਦਿਓ, ਉੱਥੇ ਆਹ ਚਾਦਰ ਚੜਾ ਦਿਓ, ਵੀਜ਼ੇ ਲੱਗ ਜਾਣ। ਇਹ ਨਹੀਂ ਕਿ ਸਤਿਗੁਰੂ ਪਾਤਸ਼ਾਹ ਜੀ ਐਸੀ ਕਿਰਪਾ ਕਰ ਇਸ ਪਾਵਨ ਪਵਿੱਤਰ ਧਰਤੀ ਨੂੰ ਛੱਡ ਕੇ ਨਾ ਕਿਤੇ ਜਾਣਾ ਪਵੇ, ਇੱਥੇ ਹੀ ਜੋ ਕੁਛ ਕਰਨਾ ਇੱਥੇ ਹੀ ਸੈਟਿੰਗ ਕਰਵਾ ਦੇ, ਇੱਥੇ ਹੀ ਸਬਰ ਸੰਤੋਖ ਬਖਸ਼ ਦੇ ਕਿ ਇੱਥੇ ਮੈਨੂੰ ਸਤਿਗੁਰੂ ਪਾਤਸ਼ਾਹ ਜੀ ਸਬਰ ਸੰਤੋਖ ਬਖਸ਼ ਦੇ। ਇਹਨਾਂ ਨੇ ਮੰਗਣਾ, ਬਸ ਅੰਦਰ ਕੀੜਾ ਨਾ ਜੋ ਜਨੂਨ ਆ ਕਿ ਉਹ ਨਹੀਂ ਟਿਕਣ ਦਿੰਦਾ। ਕਹਿੰਦਾ ਨਹੀਂ ਬਈ ਉਹ ਬਾਹਰ ਗਿਆ ਵਿਦੇਸ਼ ਜਾਣਾ, ਮੈਂ ਵੀ ਜਾਣਾ। ਕਦੇ ਸੋਚਿਆ ਨਹੀਂ ਜੋ ਵਿਗੜਿਆ ਅਸੀਂ ਉਸਨੂੰ ਆਪ ਹੀ ਸੰਭਾਲ ਲਈਏ। ਜਦੋਂ ਛੱਡ ਛੱਡ ਕੇ ਤੁਰ ਜਾਣਾ ਤੇ ਇੱਥੇ ਸਵਾਰਨਾ ਕਿਹਨੇ, ਤੇ ਫਿਰ ਤਾਂ ਭਾਈ ਇੱਥੋਂ ਨਿਕਲੇ ਹੀ ਭਲੇ, ਇਹਦਾ ਮਤਲਬ ਤਾਂ ਇਹ ਹੋ ਗਿਆ ਨਾ। ਮੰਗਣਾ ਹੈ ਸਭ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਵਾਹਿਗੁਰੂ ਸਬਰ ਸੰਤੋਖ ਤੇ ਕਿ ਜੋ ਕੁਝ ਦਿੱਤਾ ਅਸੀਂ ਇੰਨੇ ਜੋਗੇ ਵੀ ਨਹੀਂ ਸੀ, ਪਰ ਤੂੰ ਸਾਨੂੰ ਬਹੁਤ ਕੁਝ ਦਿੱਤਾ। ਪਰ ਜਿੰਨਾ ਕੁਝ ਵਾਹਿਗੁਰੂ ਨੇ ਦਿੱਤਾ ਹੋਇਆ ਨਾ, ਅਸੀਂ ਉਹ ਤੇ ਵੀ ਕਿੰਤੂ ਪਰੰਤੂ ਕਰ ਦਿੰਦੇ ਹਾਂ। ਦਸ ਵਸਤੂ ਲੈ ਪਾਛੇ ਭਾਵੇ, ਏਕ ਵਸਤ ਕੰਨ ਵਿਖੋਟ ਗਵਾਵੇ, ਏਕ ਪੀਨਾ ਦੇ ਦਸ ਪੀਹਰ ਲੈ, ਤੋ ਮੂੜਾ ਕੋ ਕਹਾਂ ਕਰੇ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਿਸ ਕੋ ਕਰ ਸਦ ਨਮਸਕਾਰ।
ਕਿ ਵਾਹਿਗੁਰੂ ਹੈ ਕਿ ਕੀ ਲੱਗਦਾ ਸਾਨੂੰ ਅਸੀਂ ਘਰ ਛੱਡ ਕੇ ਦੂਸਰੀ ਜਗ੍ਹਾ ਤੇ ਧਰਤੀ ਜਾ ਕੇ ਸੈੱਟ ਹੋਣਾ, ਸਾਰੇ ਹੋ ਜਾਂਦੇ ਆ। ਜਿਹਨੇ ਸੈੱਟ ਹੋ ਜਾਣਾ ਇੱਥੇ ਵੀ ਹੋ ਜਾਣਾ, ਜਿਹਨੇ ਨਹੀਂ ਹੋਣਾ ਭਾਵੇਂ ਜਿੰਨੀ ਮਰਜ਼ੀ ਦੁਨੀਆ ਘੁੰਮ ਲਾ, ਹਾਲਾਤ ਹਰ ਜਗ੍ਹਾ ਤੇ ਕੋਈ ਸੁਖਾਵੇਂ ਨਹੀਂ ਹੁੰਦੇ। ਇਹ ਪਤਾ ਨਹੀਂ ਕਦੋਂ ਕਿੱਧਰ ਪਾਸੇ ਕੀ ਹੋ ਜਾਂਦਾ ਭਾਈ। ਸੋ ਤਾਂ ਭਾਈ ਤੇਰੇ ਕਰਮਾਂ ਦੀ ਖੇਡ ਹੈ। ਜੇ ਸੁੱਖ ਲਿਖਿਆ ਨਾ ਵਾਹਿਗੁਰੂ ਨੇ ਤੇ ਉਹਨੂੰ ਕੋਈ ਦੁੱਖ ਦੇ ਵਿੱਚ ਤਬਦੀਲ ਨਹੀਂ ਕਰ ਸਕਦਾ। ਜੇ ਕੋਈ ਦੁੱਖ ਲਿਖਿਆ ਹੋਇਆ, ਦੁੱਖ ਨੂੰ ਕੌਣ ਮਿਟਾ ਦੂਗਾ? ਜੰਮਣ ਮਰਨ ਵੀ ਦੁੱਖ ਹੀ ਹੈ ਨਾ, ਕਿ ਦੋਨੇ ਦੁੱਖਾਂ ਨੂੰ ਕੋਈ ਰੋਕ ਨਹੀਂ ਸਕਦਾ। ਜਦੋਂ ਜੰਮਣ ਹੋਣਾ ਤੇ ਜੰਮੇਗਾ ਵੀ, ਜਦੋਂ ਮਰਨਾ ਤੇ ਮਰਨਾ ਵੀ। ਸੋ ਅਸੀਂ ਕੇਵਲ ਤੋਂ ਕੇਵਲ ਸੰਸਾਰ ਦੇ ਵਿੱਚ ਸੰਸਾਰ ਪਦਾਰਥ ਲੱਭਦੇ ਹਾਂ, ਪਤਾ ਹੁੰਦੇ ਸੁੰਦੇ ਵੀ। ਇੱਕ ਤਾਂ ਹੁੰਦਾ ਪਤਾ ਨਹੀਂ ਸੀ ਵੀ ਚਲੋ ਗਲਤ ਸੀ। ਸਭ ਨੂੰ ਪਤਾ ਹੈ ਮੌਤ ਦਾ, ਸਭ ਨੂੰ ਪਤਾ ਹੈ ਜਾਣਾ ਕੁਛ ਨਹੀਂ ਹੈ, ਪਰ ਫਿਰ ਵੀ ਬੰਦੇ ਦੇ ਇੱਕ ਲਾਲਚ ਮਨ ਚ ਲੱਗਿਆ ਹੁੰਦਾ ਨਾ ਕਿ ਸਭ ਨੂੰ ਪਤਾ ਹੈ ਕਿ ਸਾਡੇ ਭਾਈ ਜਦੋਂ ਹੁਣ ਨਾਰਮਲ ਗੱਲ ਕਹਿੰਦੇ ਜਿਹੜੀ ਬਿਮਾਰੀ ਪੈਂਦੀ ਹੁੰਦੀ ਹੈ ਆਪਾਂ ਨੂੰ, ਕਿ ਸਭ ਨੂੰ ਪਤਾ ਹੈ ਕਿ ਕਿ ਜ਼ਿਆਦਾ ਮੋਬਾਈਲ ਦੀ ਜਦੋਂ ਅਸੀਂ ਵਰਤੋਂ ਕਰਦੇ ਹਾਂ ਸਾਡੀਆਂ ਅੱਖਾਂ ਖਰਾਬ ਹੁੰਦੀਆਂ। ਜਦੋਂ ਬੰਦਾ ਦੇਖਦਾ ਨਾ ਪਤਾ ਵੀ ਅੱਖਾਂ ਨਾ ਕਰਨ, ਫਿਰ ਵੀ ਉਹਨੂੰ ਲਾਲਚ ਐਸਾ ਲੱਗਿਆ ਦੇਖੀ ਜਾਣਾ ਦੇਖੀ ਜਾਣਾ। ਕਿ ਸਭ ਨੂੰ ਪਤਾ ਕਿ ਬੱਚਿਆਂ ਨੂੰ ਫੜਾਵਾਂਗੇ ਭਾਈ, ਉਹਨਾਂ ਦੇ ਤਾਂ ਸਰੀਰ ਦੇ ਜੋ ਅੰਗ ਹੁੰਦੇ ਆ ਨਾਜ਼ੁਕ ਹੁੰਦੇ ਆ, ਉਹਨਾਂ ਦੇ ਉੱਤੇ ਇਹਦਾ ਜੋ ਰੇਡੀਏਸ਼ਨ ਭਾਵ ਮੋਬਾਈਲ ਦੇ ਵਿੱਚੋਂ ਜੋ ਕਿਰਨਾਂ ਨਿਕਲਦੀਆਂ ਨੇ ਉਹਦੇ ਮਾਈਂਡ ਤੇ ਵੀ ਅਸਰ ਪਾਉਣਗੀਆਂ, ਨਿਗਾਹ ਤੇ ਵੀ ਪਾਉਣਗੀਆਂ, ਫਿਰ ਵੀ ਫੜਾਉਂਦੇ ਆ। ਭਾਵ ਸਾਨੂੰ ਹਰ ਇੱਕ ਚੀਜ਼ ਦਾ ਪਤਾ ਨੁਕਸਾਨ ਦਾ, ਪਰ ਫਿਰ ਵੀ ਅਸੀਂ ਕਰਦੇ ਹਾਂ। ਤੇ ਜੇ ਕਿਤੇ ਜਾਣਾ ਭਾਈ, ਹੁਣ ਸਾਧਾਂ ਡੇਰਿਆਂ ਤੋਂ ਦੇਖ ਹੀ ਲਿਆ ਤੁਸੀਂ, ਕੀ ਦੇਖ ਲਿਆ, ਇੱਕ ਕਿੱਡਾ ਵੱਡਾ ਡੇਰਾ ਕਿਲੋਮੀਟਰਾਂ 'ਚ ਬਣਿਆ ਹੋਇਆ। ਅੱਜ ਭੂਰੀ ਵਾਲਾ ਸਾਧ ਫੜਿਆ, ਹੁਣ ਭੱਜਿਆ ਫਿਰਦਾ ਨਾ। ਜੇ ਸੱਚਾ ਭਾਈ ਰੱਬ ਦੀ ਭਗਤੀ ਕਰਨ ਵਾਲਾ ਬੰਦਾ ਤੂੰ, ਸੋ ਡਰੇ ਜੋ ਪਾਪ ਕਮਾਵੇ ਧਰਮੀ ਵਿਗਸੇਤ। ਜੇ ਕੁਛ ਕੀਤਾ ਹੀ ਨਹੀਂ ਤਾਂ ਲੁਕੇ ਕਿਉਂ ਭਾਈ ਤੂੰ ਸ਼ੰਕਰਾਨੰਦ, ਲੁੱਕ ਕੇ ਕਾਹਤੋਂ ਬਹਿ ਗਿਆ ਹੁਣ? ਆ ਜਾ ਸਾਹਮਣੇ, ਕੀ ਹੋ ਜਾਏਗਾ? ਤੈਂ ਤਾਂ ਬੰਦਗੀ ਕਰਨੀ ਹੈ, ਨਿਰਣਾ ਉਸ ਵਾਹਿਗੁਰੂ ਤੇ ਛੱਡ ਦੇ। ਦੁਨੀਆ ਨੂੰ ਕਹਿਣਾ ਪ੍ਰਮਾਤਮਾ ਤੇ ਭਰੋਸਾ ਰੱਖੋ, ਤੈਨੂੰ ਖੁਦ ਨੂੰ ਭਰੋਸਾ ਨਹੀਂ ਹੈ ਬਈ। ਆ ਗਿਆ ਨਾ ਸੱਚ ਸਾਹਮਣੇ। ਇਕੱਠ ਦੇਖ ਕੇ ਤਾਂ ਆਪੇ ਬਹੁਤ ਗਏ ਸੀ ਉੱਥੇ, ਦੁਨੀਆ ਜਾਂਦੀ ਹੈ ਉੱਥੇ, ਕੋਈ ਮੰਗਲ ਗ੍ਰਹਿ ਦੇ ਵਾਸੀ ਨਹੀਂ ਆਉਂਦੇ ਉੱਥੇ, ਅਸੀਂ ਸਿੱਖ ਭਾਈ ਹੁੰਦੇ ਆ ਬੈਠੇ ਉਹਨਾਂ ਦੇ।
ਕਿ ਅਸੀਂ ਉੱਥੇ ਬੈਠੇ ਨੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ, ਉਹ ਵੀ ਬੈਠਾ ਹੁੰਦਾ, ਉਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਹੀ ਗਿਆਨ ਦਿੰਦਾ ਹੈ। ਪਰ ਇਹ ਗਿਆਨ ਜੋ ਸੰਸਾਰ ਨੂੰ ਆਪਦੇ ਵੱਲੋਂ ਦੇ ਗਿਆ ਕਿ ਸਾਧ ਐਸੇ ਵੀ ਹੁੰਦੇ ਹੈ, ਤੇ ਉਸਨੇ ਭਾਈ ਉਹਦੀ ਜੋ ਨਕੀ ਅਸੀਂ ਡੁਬੋ ਦਿੱਤੀ। ਆ ਦੇਖੋ ਹਾਲਾਤ ਉਹਦੇ ਕੀ ਹੈ, ਜਾ ਕੇ ਦੇਖੋ ਤਲਵੰਡੀ ਖੁਰਦ ਦੇ ਵਿੱਚ, ਉੱਥੇ ਸੰਗਤਾਂ ਨੂੰ ਪੁੱਛੋ। ਕਿਸੇ ਟਾਈਮ ਬੜਾ ਇਕੱਠ ਸੀ ਉਹਦੇ ਕੋਲ ਬਈ। ਅਸੀਂ ਇਕੱਠ ਵਾਂਗੂ ਬਹੁਤ ਤੁਰਦੇ ਹਾਂ, ਸੱਚ ਵੱਲ ਨਹੀਂ ਤੁਰਦੇ।